ਅਪ੍ਰੈਲ ਮਹੀਨੇ ਦੀ ਸ਼ਾਂਤ ਸਵੇਰ ਦਾ ਸਮਾਂ ਹੈ। ਸ੍ਰੀ ਕੀਰਤਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਸੂਰਜ ਦੀਆਂ ਕਿਰਨਾਂ ਸਤਲੁਜ ਨਦੀ ਦੇ ਪਾਣੀਆਂ ਨੂੰ ਜਿਵੇਂ ਸੋਨੇ ਵਾਂਗ ਚਮਕਾ ਰਹੀਆਂ ਸਨ। ਗੁਰਦੁਆਰਾ ਪਤਾਲਪੁਰ ਸਾਹਿਬ ਦੇ ਨੇੜੇ ਦਰਿਆ ਦੇ ਕੰਢੇ ਤੇ ਸੰਗਤ ਦੀ ਭੀੜ ਆਪਣੇ ਪਿਆਰਿਆਂ ਦੇ ਫੁੱਲ, ਉਹਨਾਂ ਦੀਆਂ ਅਸਥੀਆਂ ਤਾਰਨ ਦੇ ਲਈ ਇਕੱਠੀਆਂ ਹੋ ਰੱਖੀਆਂ ਸਨ। ਇੱਕ ਬਜ਼ੁਰਗ, ਜਿਸ ਦੀ ਚਿੱਟੀ ਦਾੜ੍ਹੀ ਤੇ ਨੀਲੀ ਦਸਤਾਰ ਸਿੱਖੀ ਦੀ ਸ਼ਾਨ ਦਰਸਾ ਰਹੀ ਹੈ, ਅਰਦਾਸ ਕਰ ਰਿਹਾ ਹੈ ਕਿ ਹੇ ਸੱਚੇ ਪਾਤਸ਼ਾਹ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਡੇ ਪਿਆਰਿਆਂ ਦੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੋ ਜੀ। ਸੰਗਤ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹਨਾਂ ਦੇ ਦਿਲ ਵਿੱਚ ਇੱਕ ਸ਼ਰਧਾ ਕਿ ਗੁਰੂ ਜੀ ਉਹਨਾਂ ਦੇ ਪਿਆਰਿਆਂ ਨੂੰ ਸ਼ਾਂਤੀ ਦੇਣਗੇ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਗੇ। ਐਸੇ ਹੀ ਸੰਗਤ ਦੇ ਵਿੱਚ ਇੱਕ ਬੀਬੀ ਅਮਰਜੀਤ ਕੌਰ ਆਪਣੇ ਪਰਿਵਾਰ ਦੇ ਨਾਲ ਖੜ੍ਹੀ ਸੀ। ਉਸ ਦੀ ਉਮਰ ਤਕਰੀਬਨ 38 ਕੁ ਸਾਲ ਦੀ ਸੀ, ਪਰ ਉਸ ਦਾ ਚਿਹਰਾ ਇੱਕ ਲੰਬੇ ਵਕਤ ਦੀ ਤਕਲੀਫ ਦੇ ਨਾਲ ਉਮਰੋਂ ਵੱਡਾ ਲੱਗ ਰਿਹਾ ਸੀ। ਉਸ ਦੇ ਹਲਕੇ ਰੰਗ ਦੇ ਸੂਟ ਤੇ ਇੱਕ ਸਫੈਦ ਦੁਪੱਟਾ ਸੀ, ਜੋ ਉਸ ਦੀਆਂ ਅੱਖਾਂ ਦੇ ਵਿੱਚ ਭਰੇ ਹੰਝੂਆਂ ਨੂੰ ਲੁਕਾਉਣ ਦੇ ਵਿੱਚ ਨਾਕਾਮ ਹੋ ਰਿਹਾ ਸੀ। ਉਸ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਮਿੱਟੀ ਦਾ ਘੜਾ ਹੈ, ਜਿਸ ਦੇ ਵਿੱਚ ਉਸ ਦੇ 10 ਸਾਲ ਦੇ ਪੁੱਤਰ ਹਰਮਨਪ੍ਰੀਤ ਦੀਆਂ ਅਸਥੀਆਂ ਹਨ, ਜਿਹੜਾ ਇਸ ਦੁਨੀਆ ਤੋਂ ਜਾ ਚੁੱਕਿਆ ਹੈ, ਗੁਰੂ ਦੇ ਚਰਨਾਂ ਵਿੱਚ ਹੈ। ਅਮਰਜੀਤ ਦੇ ਨਾਲ ਉਸ ਦਾ ਘਰਵਾਲਾ ਸਰਦਾਰ ਜਸਵਿੰਦਰ ਸਿੰਘ ਅਤੇ ਉਸ ਦੀ ਭੈਣ ਸੁਰਿੰਦਰ ਕੌਰ ਨਾਲ ਖੜ੍ਹੇ ਹਨ। ਜਸਵਿੰਦਰ ਦੀ ਨਜ਼ਰ ਧਰਤੀ ਤੇ ਸੀ, ਜਿਵੇਂ ਉਹ ਆਪਣੀ ਤਕਲੀਫ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੋਵੇ। ਸੁਰਿੰਦਰ ਨੇ ਅਮਰਜੀਤ ਦਾ ਹੱਥ ਫੜਿਆ ਹੋਇਆ ਉਸ ਦਾ ਸਹਾਰਾ ਦਿੰਦਿਆਂ ਅਰਦਾਸ ਤੋਂ ਬਾਅਦ ਸੰਗਤ ਦਰਿਆ ਦੇ ਕੰਢੇ ਵੱਲ ਵਧੀ। ਸਤਲੁਜ ਨਦੀ ਦਾ ਪਾਣੀ ਠੰਢਾ ਨਾਲ ਜੰਮ ਰਿਹਾ ਸੀ, ਪਰ ਉਸ ਦਾ ਵਹਿਣਾ ਸੰਗਤ ਦੇ ਦੁੱਖਾਂ ਨੂੰ ਵਹਾਉਣ ਦੀ ਤਾਕਤ ਰੱਖਦਾ ਸੀ। ਅਮਰਜੀਤ ਨੇ ਘੜੇ ਦਾ ਢੱਕਣ ਖੋਲ੍ਹਿਆ ਅਤੇ ਅਸਥੀਆਂ ਨੂੰ ਦਰਿਆ ਦੇ ਵਿੱਚ ਵਹਾਉਂਦਿਆਂ ਉਸ ਦਾ ਦਿਲ ਟੁੱਟ ਗਿਆ। "ਮੇਰੇ ਲਾਡੋ ਹਰਮਨ, ਤੂੰ ਗੁਰੂ ਜੀ ਦੇ ਚਰਨਾਂ ਵਿੱਚ ਜਾ, ਉੱਥੇ ਤੈਨੂੰ ਸ਼ਾਂਤੀ ਮਿਲੇਗੀ," ਉਸ ਨੇ ਰੋਂਦਿਆਂ ਕਿਹਾ। ਉਸ ਦੀ ਆਵਾਜ਼ ਦਰਿਆ ਦੇ ਪਾਣੀ ਵਿੱਚ ਗੂੰਜ ਰਹੀ ਸੀ। ਸੁਰਿੰਦਰ ਨੇ ਉਸ ਨੂੰ ਸੰਭਾਲਿਆ, "ਭੈਣੇ, ਹੁਣ ਚੱਲ ਅਸੀਂ ਲੰਗਰ ਹਾਲ ਵਿੱਚ ਜਾਈਏ। ਗੁਰੂ ਜੀ ਦੀ ਦਾਤ ਛਕ ਕੇ ਸ਼ਾਇਦ ਤੈਨੂੰ ਥੋੜ੍ਹੀ ਸ਼ਾਂਤੀ ਮਿਲੇਗੀ।" ਪਰਿਵਾਰ ਗੁਰਦੁਆਰਾ ਪਤਾਲਪੁਰ ਸਾਹਿਬ ਦੇ ਲੰਗਰ ਹਾਲ ਵੱਲ ਵਧਿਆ। ਲੰਗਰ ਹਾਲ ਗੁਰਦੁਆਰੇ ਦੇ ਮੁੱਖ ਦਰਬਾਰ ਦੇ ਪੂਰਬੀ ਪਾਸੇ ਸੀ, ਜਿੱਥੇ ਇੱਕ ਵਿਸ਼ਾਲ ਖੁੱਲ੍ਹਾ ਹਾਲ ਸੰਗਤ ਨੂੰ ਬੈਠਣ ਦੇ ਲਈ ਤਿਆਰ ਸੀ। ਅੰਦਰ ਦੀ ਹਵਾ ਵਿੱਚ ਗਰਮ-ਗਰਮ ਪ੍ਰਸਾਦੇ ਅਤੇ ਰਾਜਮੇ ਦੀ ਸੁਗੰਧ ਫੈਲੀ ਹੋਈ ਸੀ।
ਸੇਵਾਦਾਰ ਸੰਗਤ ਨੂੰ ਪਿਆਰ ਨਾਲ ਪਰੋਸ ਰਹੇ ਸਨ। "ਬੀਬੀ ਜੀ, ਵਾਹਿਗੁਰੂ ਜੀ ਪ੍ਰਸ਼ਾਦਾ, ਜਲ।" ਅਮਰਜੀਤ ਨੇ ਇੱਕ ਥਾਲ ਚੁੱਕੀ ਅਤੇ ਆਪਣੇ ਪਰਿਵਾਰ ਦੇ ਨਾਲ ਇੱਕ ਕੋਨੇ ਦੇ ਵਿੱਚ ਜਾ ਕੇ ਬੈਠ ਗਈ। ਉਸ ਦੀਆਂ ਅੱਖਾਂ ਵਿੱਚ ਹਜੇ ਵੀ ਹੰਝੂ ਸਨ, ਪਰ ਉਸਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ। ਜਿਵੇਂ ਹੀ ਉਸਨੇ ਆਪਣੀ ਥਾਲੀ 'ਚ ਲੰਗਰ ਦੀ ਬੁਰਕੀ ਤੋੜੀ, ਉਸ ਦੀ ਨਜ਼ਰ ਇੱਕ ਸੇਵਾਦਾਰ ਬੱਚੇ 'ਤੇ ਪਈ। ਇੱਕ 11 ਸਾਲ ਦਾ ਮੁੰਡਾ, ਜਿਸ ਦੀ ਛੋਟੀ ਜਿਹੀ ਨੀਲੀ ਦਸਤਾਰ ਅਤੇ ਸਫੈਦ ਕੁਰਤਾ ਪਜਾਮਾ ਉਸ ਨੂੰ ਇੱਕ ਛੋਟੇ ਜਿਹੇ ਸਿੱਖ ਵਰਗਾ ਦਿਖਾ ਰਿਹਾ ਸੀ, ਸੰਗਤ ਨੂੰ ਪ੍ਰਸ਼ਾਦੇ ਪਰੋਸ ਰਿਹਾ ਸੀ। ਉਸ ਦੀ ਮਿੱਠੀ ਜਿਹੀ ਹੱਸੀ, ਉਸ ਦੀਆਂ ਚਮਕਦੀਆਂ ਅੱਖਾਂ ਅਤੇ ਉਸ ਦੇ ਮੱਥੇ 'ਤੇ ਇੱਕ ਛੋਟਾ ਜਿਹਾ ਤਿਲ, ਸਭ ਕੁਝ ਅਮਰਜੀਤ ਦੇ ਮਰੇ ਹੋਏ ਪੁੱਤਰ ਹਰਮਨਪ੍ਰੀਤ ਵਰਗਾ ਸੀ। "ਹਰਮਨ!" ਅਮਰਜੀਤ ਦੇ ਮੂੰਹੋਂ ਇੱਕ ਤਿੱਖੀ ਚੀਕ ਨਿਕਲੀ। ਉਸ ਦੀ ਥਾਲੀ ਡਿੱਗ ਪਈ ਅਤੇ ਰੋਟੀਆਂ ਧਰਤੀ 'ਤੇ ਖਿੱਲਰ ਗਈਆਂ। ਉਹ ਉੱਠ ਕੇ ਉਸ ਬੱਚੇ ਵੱਲ ਦੌੜੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਪਾਗਲਪਨ ਸੀ। "ਮੇਰਾ ਪੁੱਤਰ ਹਰਮਨ, ਤੂੰ ਜਿਉਂਦਾ ਹੈ? ਮੇਰੇ ਲਾਡੋ, ਆ, ਮੇਰੇ ਸੀਨੇ ਲੱਗ ਜਾ।" ਲੇਕਿਨ ਜਿਵੇਂ ਹੀ ਕੋਲ ਪਹੁੰਚੀ, ਅੱਗੇ ਅਜਿਹਾ ਕੀ ਹੋਇਆ, ਉਸ ਨੂੰ ਦੇਖ ਕੇ ਸਾਰੇ ਹੀ ਅੱਖਾਂ ਅੱਗੇ ਹਨੇਰਾ ਛਾ ਗਿਆ। ਇੱਕਦਮ ਚੀਕ ਕੇ ਉਸ ਦਾ ਸਾਰਾ ਸਰੀਰ ਕੰਬਣ ਲੱਗ ਪਿਆ ਅਤੇ ਉੱਥੇ ਹੀ ਡਿੱਗ ਕੇ ਬੇਹੋਸ਼ ਹੋ ਜਾਂਦੀ ਹੈ। ਲੰਗਰ ਹਾਲ ਦੇ ਵਿੱਚ ਸ਼ੋਰ ਮੱਚ ਗਿਆ, ਪਰ ਪਹਿਲਾਂ ਜਸਵਿੰਦਰ ਅਤੇ ਸੁਰਿੰਦਰ ਦੌੜ ਕੇ ਅਮਰਜੀਤ ਦੇ ਕੋਲ ਗਏ, ਪਰ ਸੰਗਤਾਂ ਫਿਰ ਹਫੜਾ ਤਫੜੀ ਦੇ ਵਿੱਚ ਸੀ। ਇਹ ਕੀ ਹੋ ਗਿਆ? ਇਹ ਬੀਬੀ ਨੂੰ ਕੀ ਹੋ ਗਿਆ? ਇੱਕ ਬਜ਼ੁਰਗ ਤੁਰੰਤ ਪਾਣੀ ਦਾ ਗਲਾਸ ਲੈ ਕੇ ਆਇਆ ਅਤੇ ਅਮਰਜੀਤ ਦੇ ਚਿਹਰੇ ਦੇ ਉੱਪਰ ਛਿੜਕ ਦਿੱਤਾ। ਜਸਵਿੰਦਰ ਨੇ ਅਮਰਜੀਤ ਨੂੰ ਚੁੱਕ ਕੇ ਗੁਰਦੁਆਰੇ ਦੇ ਇੱਕ ਨੇੜੇ ਦੇ ਕਮਰੇ ਵਿੱਚ ਲਿਜਾਇਆ ਗਿਆ, ਪਰ ਸਭ ਦੇ ਮਨ ਵਿੱਚ ਸਵਾਲ ਸੀ ਕਿ ਇਹ ਬੱਚਾ ਕੌਣ ਸੀ? ਇਹ ਅਮਰਜੀਤ ਦਾ ਮਰਿਆ ਹੋਇਆ ਪੁੱਤਰ ਕਿਵੇਂ ਹੋ ਸਕਦਾ ਹੈ? ਸ਼ਾਇਦ ਬੀਬੀ ਨੂੰ ਕੋਈ ਝਟਕਾ ਲੱਗਿਆ ਹੈ, ਉਸ ਤੋਂ ਆਪਣਾ ਬੱਚਾ ਭੁਲਾਇਆ ਨਹੀਂ ਜਾ ਰਿਹਾ, ਤਾਂ ਕਰਕੇ ਕਿਸੇ ਹੋਰ ਬੱਚੇ ਨੂੰ ਆਪਣਾ ਬੱਚਾ ਦੱਸ ਰਹੀ ਹੈ। ਕੀ ਸੱਚਮੁੱਚ ਅਜਿਹਾ ਸੀ ਜਾਂ ਫਿਰ ਉਹ ਬੱਚਾ ਉਸ ਬੀਬੀ ਦਾ ਹੈ? ਆਖਿਰਕਾਰ ਐਵੇਂ ਕਿਵੇਂ ਹੋ ਸਕਦਾ ਹੈ ਕਿ ਇੱਕ ਬੱਚੇ ਦਾ ਅੰਤਿਮ ਸੰਸਕਾਰ ਕਰਕੇ ਉਸ ਦੇ ਫੁੱਲ ਤਾਰਨ ਦੇ ਲਈ ਇੱਕ ਮਾਤਾ ਗੁਰਦੁਆਰਾ ਕੀਰਤਪੁਰ ਸਾਹਿਬ ਵਿੱਚ ਜਾਂਦੀ ਹੈ, ਉੱਥੇ ਉਸ ਨੂੰ ਆਪਣਾ ਹੀ ਬੱਚਾ ਸੇਵਾ ਕਰਦਾ ਮਿਲਦਾ ਹੈ। ਇਹ ਭਲਾ ਕਿਵੇਂ ਹੋ ਗਿਆ? ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ। ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ, ਬਸ ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਹਰ ਵੀਡੀਓ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਸਕੇ। ਸੋ ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਇੱਕ ਬੜੀ ਖਾਸ ਵੀਡੀਓ ਅੰਮ੍ਰਿਤਸਰ ਦੇ ਨੇੜੇ ਜਿਹੇ ਇੱਕ ਛੋਟੇ ਜਿਹੇ ਪਿੰਡ ਖਿਆਲ ਕਲਾਂ ਦੇ ਵਿੱਚ ਅਮਰਜੀਤ ਕੌਰ ਅਤੇ ਜਸਵਿੰਦਰ ਸਿੰਘ ਦਾ ਛੋਟਾ ਜਿਹਾ ਪਰਿਵਾਰ ਹੈ। ਖਿਆਲ ਕਲਾਂ ਇੱਕ ਇਹੋ ਜਿਹਾ ਪਿੰਡ ਹੈ ਜਿੱਥੇ ਸਵੇਰੇ ਖੇਤਾਂ ਦੇ ਵਿੱਚ ਝੋਨੇ ਦੀ ਸੁਗੰਧ ਫੈਲਦੀ ਹੈ ਅਤੇ ਸ਼ਾਮ ਨੂੰ ਗੁਰੂ ਘਰ ਦੇ ਸਪੀਕਰਾਂ ਦੀ ਆਵਾਜ਼ ਪੂਰੇ ਪਿੰਡ ਵਿੱਚ ਗੂੰਜਦੀ ਹੈ। ਅਮਰਜੀਤ ਅਤੇ ਜਸਵਿੰਦਰ ਦਾ ਘਰ ਇੱਕ ਸਾਦਾ ਜਿਹਾ ਕੱਚਾ ਪੱਕਾ ਜਿਹਾ ਮਕਾਨ ਸੀ, ਜਿਸ ਦੇ ਅੱਗੇ ਇੱਕ ਛੋਟਾ ਜਿਹਾ ਵਿਹੜਾ ਸੀ। ਵਿਹੜੇ ਦੇ ਵਿੱਚ ਇੱਕ ਬੇਰੀ ਦਾ ਦਰਖਤ ਸੀ, ਜਿਸ ਦੀ ਛਾਂ ਵਿੱਚ ਉਹਨਾਂ ਦਾ 9 ਸਾਲਾਂ ਦਾ ਪੁੱਤਰ ਹਰਮਨ ਆਪਣੇ ਦੋਸਤਾਂ ਦੇ ਨਾਲ ਖੇਡਦਾ। ਹਰਮਨ ਨੂੰ ਪਿੰਡ ਦੇ ਸਾਰੇ ਲੋਕ ਉਸ ਦਾ ਛੋਟਾ ਨਾਮ ਲੈ ਕੇ ਹੀ ਬੁਲਾਉਂਦੇ ਸਨ। ਉਸ ਦੀਆਂ ਗੋਲ ਮਟੋਲ ਲੱਖੀਆਂ ਮਿੱਠੀਆਂ ਜਿਹੀਆਂ ਹੱਸੀ ਅਤੇ ਮੱਥੇ 'ਤੇ ਛੋਟਾ ਜਿਹਾ ਤਿਲ ਉਸ ਨੂੰ ਸਭ ਦਾ ਲਾਡਲਾ ਬਣਾਉਂਦਾ। ਹਰਮਨ ਨੂੰ ਆਪਣੇ ਪਿੰਡ ਦੇ ਸਰਕਾਰੀ ਸਕੂਲ ਵਿੱਚ ਪੜ੍ਹਨਾ ਅਤੇ ਸ਼ਾਮ ਨੂੰ ਗੁਰਦੁਆਰੇ ਵਿੱਚ ਗੁਰਬਾਣੀ ਦੇ ਸ਼ਬਦ ਗਾਉਣਾ ਬੜਾ ਪਸੰਦ ਸੀ। ਧੰਨ ਗੁਰੂ ਨਾਨਕ ਤੇਰੀ ਵਡਿਆਈ, ਉਸ ਦੀ ਮਿੱਠੀ ਆਵਾਜ਼ ਸੰਗਤ ਦੇ ਦਿਲਾਂ ਨੂੰ ਛੋਹ ਜਾਂਦੀ। ਸੰਗਤ ਅਕਸਰ ਕਹਿੰਦੀ, ਇਹ ਬੱਚਾ ਵੱਡਾ ਹੋ ਕੇ ਗੁਰੂ ਦਾ ਨਾਮ ਜਪੇਗਾ। ਜਸਵਿੰਦਰ ਸਿੰਘ ਇੱਕ ਮਿਹਨਤੀ ਕਿਸਾਨ ਸੀ। ਉਸ ਦੀ 5 ਏਕੜ ਦੀ ਜ਼ਮੀਨ ਸੀ, ਜਿਸ 'ਤੇ ਉਹ ਝੋਨੇ, ਕਣਕ ਅਤੇ ਹੋਰ ਖੇਤੀ ਕਰਦਾ। ਸਵੇਰੇ ਉੱਠ ਕੇ ਉਹ ਖੇਤਾਂ ਦੇ ਵੱਲ ਨਿਕਲ ਜਾਂਦਾ ਅਤੇ ਸ਼ਾਮ ਨੂੰ ਘਰ ਵਾਪਸ ਆ ਕੇ ਆਪਣੇ ਪਰਿਵਾਰ ਨਾਲ ਸਮਾਂ ਬਿਤਾਉਂਦਾ। ਅਮਰਜੀਤ ਘਰ ਦਾ ਸਾਰਾ ਕੰਮ ਸੰਭਾਲਦੀ, ਖਾਣਾ ਬਣਾਉਣਾ, ਘਰ ਸਾਫ਼ ਕਰਨਾ ਅਤੇ ਹਰਮਨ ਨੂੰ ਸਕੂਲ ਦੇ ਲਈ ਤਿਆਰ ਕਰਨਾ। ਉਸ ਨੂੰ ਆਪਣੇ ਪੁੱਤਰ 'ਤੇ ਬੜਾ ਮਾਣ ਸੀ। ਸਾਡਾ ਹਰਮਨ ਇੱਕ ਦਿਨ ਵੱਡਾ ਬੰਦਾ ਬਣੇਗਾ, ਅਕਸਰ ਜਸਵਿੰਦਰ ਨੂੰ ਕਹਿੰਦੀ। ਜਸਵਿੰਦਰ ਹੱਸਦਿਆਂ ਜਵਾਬ ਦਿੰਦਾ, ਪਰ ਗੁਰੂ ਜੀ ਦੀ ਸੇਵਾ ਵੀ ਕਰੇ, ਇਹ ਸਭ ਤੋਂ ਵੱਡੀ ਗੱਲ ਹੈ। ਹਰਮਨ ਆਪਣੇ ਪਿੰਡ ਦੀਆਂ ਗਲੀਆਂ ਵਿੱਚ ਖੇਡਣਾ ਉਸ ਨੂੰ ਬਹੁਤ ਜ਼ਿਆਦਾ ਪਸੰਦ ਸੀ। ਉਹ ਸਭ ਤੋਂ ਪਿਆਰਾ ਦੋਸਤ ਸੀ ਉਸ ਦਾ ਗੁਰਪ੍ਰੀਤ, ਜਿਸ ਨੂੰ ਸਾਰੇ ਗੁਰੀ ਗੁਰੀ ਆਖਦੇ ਸਨ। ਹਰਮਨ ਅਤੇ ਗੁਰੀ ਸਕੂਲ ਤੋਂ ਬਾਅਦ ਆਪਣੇ ਪਿੰਡ ਦੀ ਛੋਟੀ ਜਿਹੀ ਨਹਿਰ ਵਿੱਚ ਜਾ ਕੇ ਛਾਲਾਂ ਮਾਰਦੇ ਅਤੇ ਨਹਾਇਆ ਕਰਦੇ। ਹਰਮਨ ਨੂੰ ਆਪਣੀ ਮਾਂ ਦੀ ਬਣਾਈ ਮੱਕੀ ਦੀ ਰੋਟੀ ਨਾਲ ਸਰ੍ਹੋਂ ਦਾ ਸਾਗ ਖਾਣਾ ਬਹੁਤ ਪਸੰਦ ਸੀ। ਅਮਰਜੀਤ ਜਦੋਂ ਵੀ ਸਾਗ ਬਣਾਉਂਦੀ ਨਾ, ਉਹ ਖੁਸ਼ੀ ਨਾਲ ਉਸ ਦੇ ਨੇੜੇ ਬੈਠ ਜਾਂਦਾ। "ਮਾਂ, ਤੂੰ ਤਾਂ ਸਭ ਤੋਂ ਵਧੀਆ ਸਾਗ ਬਣਾਉਂਦੀ ਐ," ਉਹ ਆਖਦਾ। ਅਮਰਜੀਤ ਉਸਦੇ ਮੱਥੇ ਨੂੰ ਚੁੰਮ ਕੇ ਕਹਿੰਦੀ, "ਮੇਰੇ ਲਾਡੋ, ਤੇਰੇ ਲਈ ਮੈਂ ਸਾਰੀ ਦੁਨੀਆ ਦਾ ਸਵਾਦ ਬਣਾ ਦਿਆਂ, ਇਹ ਸਾਗ ਕੀ ਚੀਜ਼ ਹੈ।" ਹਰਮਨ ਨੂੰ ਗੁਰਦੁਆਰੇ ਵਿੱਚ ਸੇਵਾ ਕਰਨ ਦਾ ਵੀ ਸ਼ੌਂਕ ਸੀ। ਉਹ ਸ਼ਾਮ ਨੂੰ ਪਿੰਡ ਦੇ ਗੁਰਦੁਆਰੇ ਦੇ ਵਿੱਚ ਜਾ ਕੇ ਸੰਗਤ ਨੂੰ ਜਲ ਛਕਾਉਂਦਾ, ਲੰਗਰ ਦੇ ਵਿੱਚ ਥਾਲੀਆਂ ਵੰਡਦਾ ਅਤੇ ਕਦੇ-ਕਦੇ ਛੋਟੇ ਜਿਹੇ ਹਾਰਮੋਨੀਅਮ 'ਤੇ ਗੁਰਬਾਣੀ ਦਾ ਸ਼ਬਦ ਗਾਉਣ ਦੀ ਕੋਸ਼ਿਸ਼ ਕਰਦਾ। ਇਸ ਤਰੀਕੇ ਨਾਲ ਸਮਾਂ ਬੀਤਾ। ਇੱਕ ਠੰਡੀ ਸਵੇਰ ਅੰਮ੍ਰਿਤਸਰ ਜਲੰਧਰ ਹਾਈਵੇ 'ਤੇ ਧੁੰਦ ਦੀ ਇੱਕ ਮੋਟੀ ਚਾਦਰ ਛਾਈ ਹੋਈ ਸੀ। ਹਰਮਨਪ੍ਰੀਤ ਆਪਣੇ ਸਕੂਲ ਦੀ ਇੱਕ ਟ੍ਰਿਪ ਦੇ ਲਈ ਜਾ ਰਿਹਾ ਸੀ। ਸਕੂਲ ਦੇ ਬੱਚਿਆਂ ਨੂੰ ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ ਅਤੇ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਦੇ ਲਈ ਲਿਜਾਣ ਦਾ ਪ੍ਰੋਗਰਾਮ ਬਣਾਇਆ ਸੀ। ਹਰਮਨ ਖੁਸ਼ੀ ਨਾਲ ਸਕੂਲ ਬੱਸ ਦੇ ਵਿੱਚ ਬੈਠ ਗਿਆ, ਆਪਣੇ ਦੋਸਤ ਗੁਰੀ ਨਾਲ ਗੱਲਾਂ ਕਰਦਿਆਂ, "ਗੁਰੀ, ਅੱਜ ਤਾਂ ਅਸੀਂ ਸ੍ਰੀ ਦਰਬਾਰ ਸਾਹਿਬ ਜਾਵਾਂਗੇ। ਮੈਂ ਗੁਰੂ ਨੂੰ ਅਰਦਾਸ ਕਰਾਂਗਾ," ਉਸਨੇ ਕਿਹਾ। ਗੁਰੀ ਨੇ ਹੱਸਦਿਆਂ ਜਵਾਬ ਦਿੱਤਾ, ਅਤੇ ਜਲਿਆਂਵਾਲਾ ਬਾਗ ਦੇ ਵਿੱਚ ਖੇਡ ਖੇਡਾਂਗੇ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਵੇਰੇ 10 ਵਜੇ ਦੇ ਕਰੀਬ 27 ਜਨਵਰੀ 2014 ਦਾ ਦਿਨ ਹੈ, ਜਦੋਂ ਬੱਸ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਲੰਧਰ ਵੱਲ ਵਾਪਸ ਆ ਰਹੀ ਸੀ ਤਾਂ ਇੱਕ ਤੇਜ਼ ਰਫ਼ਤਾਰ ਟਰੱਕ ਨੇ ਧੁੰਦ ਦੀ ਵਜ੍ਹਾ ਕਰਕੇ ਬੱਸ ਨੂੰ ਸਾਹਮਣਿਓਂ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ੋਰਦਾਰ ਸੀ ਕਿ ਬੱਸ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਬੱਸ ਦੇ ਵਿੱਚ 40 ਦੇ ਕਰੀਬ ਬੱਚੇ ਸਨ ਅਤੇ ਇਹ ਹਾਦਸੇ ਦੇ ਵਿੱਚ 8 ਤੋਂ ਵੱਧ ਬੱਚੇ ਮੌਕੇ 'ਤੇ ਹੀ ਪੂਰੇ ਹੋ ਗਏ।
ਜਦਕਿ 15 ਤੋਂ ਵੱਧ ਜ਼ਖਮੀ ਹੋ ਗਏ। ਅਮਰਜੀਤ ਅਤੇ ਜਸਵਿੰਦਰ ਨੂੰ ਜਦੋਂ ਇਸ ਹਾਦਸੇ ਦੀ ਖਬਰ ਮਿਲੀ, ਉਹ ਸਿੱਧੇ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ ਪਹੁੰਚੇ। ਹਸਪਤਾਲ ਦਾ ਨਜ਼ਾਰਾ ਵੇਖ ਕੇ ਉਹਨਾਂ ਦਾ ਦਿਲ ਟੁੱਟ ਗਿਆ। ਜ਼ਖਮੀ ਬੱਚਿਆਂ ਦੀਆਂ ਚੀਕਾਂ, ਮਾਪਿਆਂ ਦਾ ਰੋਣਾ ਅਤੇ ਡਾਕਟਰਾਂ ਦੀ ਦੌੜ-ਭੱਜ, ਸਭ ਕੁਝ ਇੱਕ ਭਿਆਨਕ ਸੁਪਨੇ ਵਰਗਾ ਸੀ। ਅਮਰਜੀਤ ਨੇ ਹਰਮਨ ਨੂੰ ਭਾਲਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਲਾਸ਼ ਤੱਕ ਨਾ ਮਿਲੀ। ਕਈ ਬੱਚਿਆਂ ਦੀਆਂ ਲਾਸ਼ਾਂ ਇੰਨੀਆਂ ਵਿਗੜ ਚੁੱਕੀਆਂ ਸਨ ਕਿ ਪਛਾਣ ਸਕਣਾ ਵੀ ਮੁਸ਼ਕਲ ਸੀ। ਹਸਪਤਾਲ ਵਿੱਚ ਡਾਕਟਰਾਂ ਨੇ ਅਮਰਜੀਤ ਨੂੰ ਦੱਸਿਆ, "ਬੀਬੀ ਜੀ, ਕੁਝ ਬੱਚਿਆਂ ਦੀਆਂ ਲਾਸ਼ਾਂ ਇੰਨੀਆਂ ਜ਼ਖਮੀ ਹੋ ਗਈਆਂ ਸਨ ਕਿ ਉਹਨਾਂ ਨੂੰ ਇੱਕ ਸਾਮੂਹਿਕ ਅਗਨ ਸੰਸਕਾਰ ਲਈ ਭੇਜ ਦਿੱਤਾ ਗਿਆ ਹੈ।" ਅਮਰਜੀਤ ਨੇ ਇਨਕਾਰ ਕਰ ਦਿੱਤਾ ਕਿ ਨਹੀਂ, ਮੇਰਾ ਹਰਮਨ ਜਿਉਂਦਾ ਹੈ। ਮੈਂ ਆਪਣੇ ਪੁੱਤਰ ਨੂੰ ਜਾਣਦੀ ਹਾਂ। ਮੈਂ ਉਸ ਦੀ ਲਾਸ਼ ਨਹੀਂ ਦੇਖੀ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਉਮੀਦ ਸੀ, ਜਿਵੇਂ ਉਹ ਆਪਣੇ ਦਿਲ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੋਵੇ। ਜਸਵਿੰਦਰ ਨੇ ਉਸ ਦੇ ਮੋਢੇ 'ਤੇ ਹੱਥ ਰੱਖਿਆ, ਪਰ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। "ਅਮਰਜੀਤ, ਸਾਨੂੰ ਸੱਚਾਈ ਨੂੰ ਮੰਨਣਾ ਹੀ ਪਵੇਗਾ," ਉਸ ਨੇ ਬੜੇ ਭਾਰੀ ਦਿਲ ਦੇ ਨਾਲ ਆਖਿਆ। ਪਰ ਅਮਰਜੀਤ ਮੰਨਣ ਨੂੰ ਤਿਆਰ ਨਹੀਂ ਸੀ। ਉਸ ਨੇ ਹਸਪਤਾਲ ਦੇ ਹਰ ਕੋਨੇ ਦੇ ਵਿੱਚ ਭਾਲ ਕੀਤੀ, ਜ਼ਖਮੀ ਬੱਚਿਆਂ ਦੇ ਚਿਹਰੇ ਨੂੰ ਇੱਕ-ਇੱਕ ਕਰਕੇ ਦਿਲ 'ਤੇ ਪੱਥਰ ਰੱਖ ਕੇ ਦੇਖਿਆ। "ਮੇਰਾ ਹਰਮਨ ਜਿਉਂਦਾ ਹੈ। ਮੈਂ ਜਾਣਦੀ ਹਾਂ ਉਹ ਮੇਰੇ ਕੋਲ ਵਾਪਸ ਆਵੇਗਾ," ਉਹ ਰੋਂਦਿਆਂ ਬਾਰ-ਬਾਰ ਇੱਕੋ ਗੱਲ ਕਹਿ ਰਹੀ ਸੀ। police ਨੇ ਵੀ ਕਿਹਾ ਕਿ ਬੱਸ ਦੀ ਸੀਟ ਨੰਬਰ 12 'ਤੇ ਬੈਠਾ ਇੱਕ ਬੱਚਾ, ਜਿਸ ਦਾ ਨਾਮ ਹਰਮਨਪ੍ਰੀਤ ਹੈ, ਹਾਦਸੇ ਦੇ ਸਮੇਂ ਅਗਲੀ ਸੀਟ 'ਤੇ ਸੀ, ਜਿੱਥੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। "ਬੀਬੀ ਜੀ, ਅਸੀਂ ਉਸ ਦੀ ਲਾਸ਼ ਤੱਕ ਨਹੀਂ ਲੱਭ ਸਕੇ। ਸ਼ਾਇਦ ਉਹ ਉਹਨਾਂ ਵਿੱਚੋਂ ਸੀ ਜਿਨ੍ਹਾਂ ਨੂੰ ਸਾਮੂਹਿਕ ਸੰਸਕਾਰ ਦੇ ਲਈ ਭੇਜ ਦਿੱਤਾ ਗਿਆ ਹੈ," ਇੱਕ police ਅਫ਼ਸਰ ਨੇ ਕਿਹਾ। ਅਮਰਜੀਤ ਦਾ ਦਿਲ ਵੀ ਇਹ ਮੰਨਣ ਨੂੰ ਤਿਆਰ ਨਹੀਂ ਸੀ। ਉਸ ਨੇ ਰੋਂਦਿਆਂ ਕਿਹਾ ਕਿ ਮੈਂ ਆਪਣੇ ਪੁੱਤਰ ਨੂੰ ਜਾਣਦੀ ਹਾਂ। ਜਦੋਂ ਤੱਕ ਮੈਂ ਉਸ ਦੀ ਲਾਸ਼ ਤੱਕ ਨਹੀਂ ਦੇਖ ਲੈਂਦੀ ਨਾ, ਮੈਂ ਨਹੀਂ ਮੰਨਦੀ। ਉਹ ਹਸਪਤਾਲ ਦੇ ਬਾਹਰ ਧਰਤੀ 'ਤੇ ਬੈਠ ਗਈ ਅਤੇ ਉਸ ਦੀਆਂ ਚੀਕਾਂ ਸਾਰੇ ਹਸਪਤਾਲ ਵਿੱਚ ਗੂੰਜਦੀਆਂ ਸਨ। ਜਸਵਿੰਦਰ ਨੇ ਉਸ ਨੂੰ ਸੰਭਾਲਿਆ, ਪਰ ਉਹ ਖੁਦ ਵੀ ਡੁੱਬ ਚੁੱਕਾ ਸੀ। ਉਸ ਦੇ ਮਨ ਵਿੱਚ ਇੱਕੋ ਸਵਾਲ ਬਾਰ-ਬਾਰ ਆ ਰਿਹਾ ਸੀ ਕਿ ਗੁਰੂ ਜੀ, ਸਾਡੇ ਨਾਲ ਇੱਦਾਂ ਕਿਉਂ ਕੀਤਾ? ਅਸੀਂ ਕਿਸੇ ਦਾ ਕੀ ਮਾੜਾ ਕੀਤਾ? ਕਿਹੜਾ ਪਾਪ ਕੀਤਾ ਜਿਸ ਦੀ ਸਾਨੂੰ ਇੰਨੀ ਵੱਡੀ ਸਜ਼ਾ ਮਿਲੀ? ਅਗਲੇ ਕਈ ਮਹੀਨੇ ਅਮਰਜੀਤ ਅਤੇ ਜਸਵਿੰਦਰ ਲਈ ਇੱਕ ਭੈੜੇ ਸੁਪਨੇ ਵਾਂਗ ਗੁੱਝੇ। ਘਰ ਦੀ ਹਰ ਇੱਕ ਚੀਜ਼ ਵਿੱਚ ਹਰਮਨ ਦੀ ਯਾਦ ਸੀ। ਉਸ ਦੀ ਛੋਟੀ ਜਿਹੀ ਸਕੂਲ ਦੀ ਯੂਨੀਫਾਰਮ ਜੋ ਅਮਰਜੀਤ ਨੇ ਅਲਮਾਰੀ ਵਿੱਚ ਸਾਂਭ ਕੇ ਰੱਖੀ ਸੀ, ਉਸ ਦਾ ਪਸੰਦੀਦਾ ਖਿਡੌਣਾ ਗੱਡੀ ਜੋ ਵਿਹੜੇ ਦੇ ਵਿੱਚ ਇੱਕ ਕੋਨੇ ਦੇ ਵਿੱਚ ਪਈ ਸੀ, ਉਸ ਦੀ ਮਿੱਠੀ ਜਿਹੀ ਆਵਾਜ਼ ਜੋ ਅਮਰਜੀਤ ਨੂੰ ਹਰ ਰਾਤ ਸੁਪਨਿਆਂ ਦੇ ਵਿੱਚ ਸੁਣਾਈ ਦਿੰਦੀ ਸੀ, "ਮਾਂ, ਮੈਂ ਇੱਥੇ ਹਾਂ, ਮੈਂ ਜਿਉਂਦਾ ਹਾਂ।" ਹਰਮਨ ਦੀ ਆਵਾਜ਼ ਉਸ ਦੇ ਸੁਪਨਿਆਂ ਵਿੱਚ ਗੂੰਜਦੀ। ਅਮਰਜੀਤ ਨੇ ਹਰਮਨ ਦੀ ਭਾਲ ਜਾਰੀ ਰੱਖੀ। ਉਹ ਪਿੰਡ ਦੇ ਨੇੜੇ-ਨੇੜੇ ਦੇ ਸਾਰੇ ਥਾਵਾਂ 'ਤੇ ਗਈ, ਨਹਿਰ ਦੇ ਕੰਢੇ ਜਿੱਥੇ ਹਰਮਨ ਖੇਡਦਾ ਸੀ, ਸਕੂਲ ਦੇ ਮੈਦਾਨ ਵਿੱਚ ਜਿੱਥੇ ਉਹ ਆਪਣੇ ਦੋਸਤਾਂ ਨਾਲ ਪੜ੍ਹਦਾ ਸੀ, ਪਰ ਹਰਮਨ ਨਹੀਂ ਮਿਲਿਆ। ਮਿਲੇ ਵੀ ਕਿਵੇਂ? ਪਿੰਡ ਦੇ ਲੋਕਾਂ ਨੇ ਅਮਰਜੀਤ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ। "ਅਮਰਜੀਤ, ਬਸ ਬਹੁਤ ਹੋ ਗਿਆ, ਹੁਣ ਛੱਡ ਦੇ, ਤੇਰਾ ਹਰਮਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਸਾਨੂੰ ਉਸ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਰਦਾਸ ਕਰਨੀ ਚਾਹੀਦੀ ਹੈ। ਉਸ ਦੀ ਸੱਸ ਬੀਬੀ ਗੁਰਮੀਤ ਕੌਰ ਨੇ ਵੀ ਆਹੀ ਕਿਹਾ ਕਿ ਇੱਕ ਦਿਨ ਅਮਰਜੀਤ ਦੀ ਭੈਣ ਸੁਰਿੰਦਰ ਕੌਰ ਉਸ ਦੇ ਘਰ ਆਈ। ਸੁਰਿੰਦਰ ਨੇ ਗੰਭੀਰਤਾ ਨਾਲ ਕਿਹਾ, ਅਮਰਜੀਤ, ਮੈਂ ਹਰਮਨ ਨੂੰ ਆਪਣੇ ਸੁਪਨੇ ਦੇ ਵਿੱਚ ਦੇਖਿਆ। ਉਹ ਰੋ ਰਿਹਾ ਸੀ। ਉਸ ਨੇ ਕਿਹਾ ਕਿ ਮੈਂ ਇੱਥੇ ਅਟਕਿਆ ਹੋਇਆ ਹਾਂ, ਮੈਂ ਇੱਥੇ ਮੇਰੇ ਫਲੂਤਾ ਤਾਰਿਆ। ਉਹ ਜਸਵਿੰਦਰ ਦੀ ਮਾਂ ਨੂੰ ਇੱਕ ਸੁਪਨਾ ਦੇਖਿਆ। ਮੈਂ ਵੀ ਹਰਮਨ ਨੂੰ ਦੇਖਿਆ। ਮੈਂ ਬਹੁਤ ਉਦਾਸ ਸੀ। ਸ਼ਾਇਦ ਉਸ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲ ਰਹੀ। ਸਾਨੂੰ ਉਸ ਦਾ ਅੰਤਿਮ ਸੰਸਕਾਰ ਕਰਨਾ ਚਾਹੀਦਾ ਹੈ ਅਤੇ ਬਾਅਦ ਦੇ ਵਿੱਚ ਉਸ ਦੀਆਂ ਅੰਤਿਮ ਰਸਮਾਂ ਪੂਰੀਆਂ ਕਰਨੀਆਂ ਚਾਹੀਦੀਆਂ ਸਨ। ਅਮਰਜੀਤ ਦਾ ਦਿਲ ਟੁੱਟ ਚੁੱਕਿਆ ਸੀ। ਉਸਨੇ ਸੋਚਿਆ ਵੀ ਜੇਕਰ ਸਾਰੇ ਇਹੀ ਕਹਿ ਰਹੇ ਨੇ ਤਾਂ ਸ਼ਾਇਦ ਮੇਰਾ ਹਰਮਨ ਸੱਚਮੁੱਚ ਨਹੀਂ ਹੈ। ਇਹ ਨਹੀਂ ਹੋ ਸਕਦੀ। ਪਰ ਰਿਸ਼ਤੇਦਾਰਾਂ ਦੇ ਦਬਾਅ ਅਤੇ ਸੁਪਨਿਆਂ ਦੇ ਡਰ ਨੇ ਉਸ ਨੂੰ ਮਜਬੂਰ ਕਰ ਦਿੱਤਾ। ਉਸਨੇ ਆਖਿਰਕਾਰ ਮੰਨ ਹੀ ਲਿਆ ਕਿ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਸਾਮੂਹਿਕ ਅਗਨ ਸੰਸਕਾਰ ਦੀ ਰਸਮ ਕੀਤੀ ਗਈ, ਜਿਸ ਵਿੱਚ ਉਸ ਹਾਦਸੇ ਵਿੱਚ ਮਾਰੇ ਗਏ ਬੱਚਿਆਂ ਦੀਆਂ ਅਸਥੀਆਂ ਨੂੰ ਸਾਂਝੇ ਤੌਰ 'ਤੇ ਸੰਸਕਾਰ ਕੀਤਾ ਗਿਆ। ਅਸਥੀਆਂ ਨੂੰ ਇਕੱਠਾ ਕਰਕੇ ਇੱਕ ਛੋਟੇ ਜਿਹੇ ਮਿੱਟੀ ਦੇ ਘੜੇ ਵਿੱਚ ਰੱਖਿਆ ਗਿਆ। ਪਰਿਵਾਰ ਨੇ ਫੈਸਲਾ ਕੀਤਾ ਕਿ ਉਹ ਹੁਣ ਅਸਥੀਆਂ ਨੂੰ ਸ੍ਰੀ ਕੀਰਤਪੁਰ ਸਾਹਿਬ ਲੈ ਕੇ ਜਾਣਗੇ। ਸਿੱਖ ਆਪਣੇ ਪਿਆਰਿਆਂ ਦੇ ਫੁੱਲ ਸਤਲੁਜ ਦਰਿਆ ਦੇ ਵਿੱਚ ਤਾਰਦੇ ਹਨ। ਕੀਰਤਪੁਰ ਸਾਹਿਬ ਜਾ ਕੇ ਅਸੀਂ ਹਰਮਨ ਦੀ ਆਤਮਾ ਨੂੰ ਸ਼ਾਂਤੀ ਦੇਵਾਂਗੇ। ਗੁਰੂ ਦੀ ਮਿਹਰ ਨਾਲ ਸਭ ਠੀਕ ਹੋ ਜਾਵੇਗਾ, ਜਸਵਿੰਦਰ ਨੇ ਕਿਹਾ। ਅਮਰਜੀਤ ਨੇ ਸਿਰ ਹਿਲਾਇਆ, ਪਰ ਉਸ ਦੇ ਦਿਲ ਵਿੱਚ ਹਜੇ ਵੀ ਇੱਕ ਬੜੀ ਅਜੀਬ ਜਿਹੀ ਬੇਚੈਨੀ ਸੀ ਕਿ ਮੇਰਾ ਹਰਮਨ ਜਿਉਂਦਾ ਹੈ ਤਾਂ ਮੈਂ ਇਹ ਰਸਮ ਕਿਵੇਂ ਕਰ ਸਕਦੀ ਹਾਂ? ਹਾਂ, ਉਸਨੇ ਸੋਚਿਆ, ਲੇਕਿਨ ਫਿਰ ਵੀ ਚਲੋ। ਅਪ੍ਰੈਲ 2015 ਦੀ 15 ਤਰੀਕ ਨੂੰ ਅਮਰਜੀਤ, ਜਸਵਿੰਦਰ, ਸੁਰਿੰਦਰ ਕੌਰ ਅਤੇ ਉਹਨਾਂ ਦੇ ਦੋ ਰਿਸ਼ਤੇਦਾਰ, ਜਸਵਿੰਦਰ ਦਾ ਭਰਾ ਗੁਰਪ੍ਰੀਤ ਸਿੰਘ ਅਤੇ ਉਸ ਦੀ ਪਤਨੀ ਰਣਜੀਤ ਕੌਰ ਅੰਮ੍ਰਿਤਸਰ ਰੇਲਵੇ ਸਟੇਸ਼ਨ ਪਹੁੰਚੇ। ਉਹਨਾਂ ਨੇ ਹਿਮਾਚਲ ਐਕਸਪ੍ਰੈਸ ਟ੍ਰੇਨ ਦੀਆਂ ਸੀਟਾਂ ਬੁੱਕ ਕੀਤੀਆਂ। ਟ੍ਰੇਨ ਰਾਤ ਦੇ ਤਕਰੀਬਨ 11 ਕੁ ਵਜੇ ਅੰਮ੍ਰਿਤਸਰ ਤੋਂ ਚੱਲਦੀ ਸੀ ਅਤੇ ਅਗਲੀ ਸਵੇਰ ਤਕਰੀਬਨ 5:30 ਵਜੇ ਕੀਰਤਪੁਰ ਸਾਹਿਬ ਪਹੁੰਚ ਜਾਂਦੀ ਸੀ। ਸਟੇਸ਼ਨ 'ਤੇ ਠੰਡ ਦੀ ਇੱਕ ਮੋਟੀ ਚਾਦਰ ਸੀ। ਅਮਰਜੀਤ ਨੇ ਆਪਣੇ ਸਫੈਦ ਦੁਪੱਟੇ ਨੂੰ ਸਿਰ 'ਤੇ ਚੰਗੀ ਤਰ੍ਹਾਂ ਲਪੇਟਿਆ ਹੋਇਆ ਸੀ ਅਤੇ ਉਸ ਦੇ ਹੱਥ ਵਿੱਚ ਇੱਕ ਅਸਥੀਆਂ ਵਾਲਾ ਘੜਾ ਸੀ, ਜਿਸ ਨੂੰ ਉਸਨੇ ਸੀਨੇ ਨਾਲ ਲਗਾਇਆ ਹੋਇਆ ਸੀ। ਜਸਵਿੰਦਰ ਨੇ ਇੱਕ ਸਫੇਦ ਪਗੜੀ ਪਾਈ ਅਤੇ ਉਸ ਦੇ ਚਿਹਰੇ 'ਤੇ ਇੱਕ ਗੰਭੀਰਤਾ ਸੀ। ਸੁਰਿੰਦਰ ਅਤੇ ਰਣਜੀਤ ਨੇ ਇੱਕ ਛੋਟੇ ਜਿਹੇ ਬੈਗ ਸੰਭਾਲੇ ਹੋਏ ਸਨ, ਜਿਨ੍ਹਾਂ ਵਿੱਚ ਕੁਝ ਜ਼ਰੂਰੀ ਸਮਾਨ ਸੀ, ਇੱਕ ਜੋੜਾ ਕੱਪੜੇ ਅਤੇ ਕੁਝ ਧਾਰਮਿਕ ਚੀਜ਼ਾਂ ਨਾਲ ਕੁਝ ਖਾਣ-ਪੀਣ ਦਾ ਸਮਾਨ। ਟ੍ਰੇਨ ਦੀ ਸੀਟ 'ਤੇ ਬੈਠਦਿਆਂ ਅਮਰਜੀਤ ਦੀਆਂ ਅੱਖਾਂ ਬਾਹਰ ਵੱਲ ਸੀ। ਵਾਰ-ਵਾਰ ਉਹ ਬਾਹਰ ਦੇਖ ਰਹੀ ਸੀ, ਪਰ ਉਸ ਦੇ ਮਨ ਵਿੱਚ ਹਰਮਨ ਦੀਆਂ ਯਾਦਾਂ ਸਨ। ਹਰਮਨ ਨੂੰ ਟ੍ਰੇਨ ਬਹੁਤ ਪਸੰਦ ਸੀ। ਉਹ ਹਮੇਸ਼ਾ ਕਹਿੰਦਾ ਸੀ, ਮਾਂ, ਮੈਂ ਵੱਡਾ ਹੋ ਕੇ ਟ੍ਰੇਨ ਵਿੱਚ ਸਾਰੀ ਦੁਨੀਆ ਘੁੰਮਾਂਗਾ, ਉਸਨੇ ਸੋਚਿਆ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸੁਰਿੰਦਰ ਨੇ ਉਸ ਦਾ ਹੱਥ ਫੜਿਆ, ਅਮਰਜੀਤ, ਸਬਰ ਕਰ, ਗੁਰੂ ਸਾਹਿਬ ਸਭ ਠੀਕ ਕਰ ਦੇਣਗੇ। ਸਾਡਾ ਬੱਚਾ ਕਿਸੇ ਚੰਗੀ ਥਾਂ ਹੋਵੇ, ਬਸ ਸਾਨੂੰ ਸਿਰਫ਼ ਆਹੀ ਚਾਹੀਦਾ ਹੈ।
ਟ੍ਰੇਨ ਨੇ ਅੰਮ੍ਰਿਤਸਰ ਚੱਲਣ ਤੋਂ ਬਾਅਦ ਜਲੰਧਰ ਸਿਟੀ, ਫਿਰ ਲੁਧਿਆਣਾ ਅਤੇ ਫਿਰ ਰੋਪੜ ਵਰਗੇ ਸਟੇਸ਼ਨਾਂ 'ਤੇ ਰੁਕਦੇ ਹੋਏ ਆਪਣਾ ਸਫ਼ਰ ਜਾਰੀ ਰੱਖਿਆ। ਰਾਤ ਦੇ 2 ਵਜੇ ਟ੍ਰੇਨ ਲੁਧਿਆਣਾ ਸਟੇਸ਼ਨ 'ਤੇ ਰੁਕੀ ਅਤੇ ਇੱਕ ਚਾਹ ਵਾਲਾ ਟ੍ਰੇਨ ਦੇ ਡੱਬੇ ਵਿੱਚ ਆਇਆ। "ਗਰਮਾ-ਗਰਮ ਚਾਹ ਲੈ ਲਓ," ਉਸ ਦੀ ਆਵਾਜ਼ ਨੇ ਸਾਰੇ ਡੱਬੇ ਨੂੰ ਜਗਾ ਦਿੱਤਾ। ਜਸਵਿੰਦਰ ਨੇ ਸਾਰਿਆਂ ਦੇ ਲਈ ਚਾਹ ਲਈ, ਪਰ ਅਮਰਜੀਤ ਨੇ ਇਨਕਾਰ ਕਰ ਦਿੱਤਾ। "ਮੈਨੂੰ ਕੁਝ ਨਹੀਂ ਚਾਹੀਦਾ," ਉਸਨੇ ਚੁੱਪੀ ਨਾਲ ਕਿਹਾ। ਸਵੇਰੇ ਲਗਭਗ 5:30 ਵਜੇ ਟ੍ਰੇਨ ਕੀਰਤਪੁਰ ਸਾਹਿਬ ਸਟੇਸ਼ਨ 'ਤੇ ਰੁਕੀ। ਸਟੇਸ਼ਨ ਦੇ ਬਾਹਰ ਬਹੁਤ ਠੰਢ ਦੀ ਇੱਕ ਤਿੱਖੀ ਲਹਿਰ ਸੀ ਅਤੇ ਅਜੇ ਸੂਰਜ ਪੂਰੀ ਤਰ੍ਹਾਂ ਨਹੀਂ ਸੀ ਚੜ੍ਹਿਆ। ਪਰਿਵਾਰ ਨੇ ਆਟੋ ਰਿਕਸ਼ਾ ਲਿਆ ਅਤੇ ਗੁਰਦੁਆਰਾ ਪਤਾ ਕਤਾਲਪੁਰੀ ਸਾਹਿਬ ਪਹੁੰਚ ਗਏ, ਜੋ ਸਟੇਸ਼ਨ ਤੋਂ ਕਰੀਬ 1 ਕਿਲੋਮੀਟਰ ਦੀ ਦੂਰੀ 'ਤੇ ਸੀ। ਰਸਤੇ ਦੇ ਵਿੱਚ ਸਤਲੁਜ ਨਦੀ ਦਾ ਪਾਣੀ ਦੂਰੋਂ ਚਮਕ ਰਿਹਾ ਸੀ ਅਤੇ ਗੁਰਦੁਆਰੇ ਦੀ ਸਫੈਦ ਇਮਾਰਤ ਸੂਰਜ ਦੀਆਂ ਪਹਿਲੀਆਂ ਕਿਰਨਾਂ ਵਿੱਚ ਨਹਾਉਂਦੀ ਦਿਖਾਈ ਦਿਖ ਰਹੀ ਸੀ। ਕੀਰਤਪੁਰ ਸਾਹਿਬ ਸਤਲੁਜ ਦਰਿਆ ਦੇ ਕੰਢੇ 'ਤੇ ਵਸਿਆ ਇੱਕ ਪਵਿੱਤਰ ਸਥਾਨ ਹੈ। ਗੁਰਦੁਆਰਾ ਪਤਾਲਪੁਰ ਸਾਹਿਬ ਇੱਥੇ ਸਿੱਖਾਂ ਲਈ ਬੜਾ ਮਹੱਤਵਪੂਰਨ ਸਥਾਨ ਹੈ, ਜਿੱਥੇ ਉਹ ਆਪਣੇ ਪਿਆਰਿਆਂ ਦੀਆਂ ਅਸਥੀਆਂ ਨੂੰ ਦਰਿਆ ਦੇ ਵਿੱਚ ਤਾਰਦੇ ਨੇ। ਗੁਰਦੁਆਰੇ ਦੇ ਨੇੜੇ ਇੱਕ ਫੁੱਟ ਬ੍ਰਿਜ ਵੀ ਹੈ, ਜੋ ਕਿ ਸੰਗਤਾਂ ਨੂੰ ਦਰਿਆ ਦੇ ਕੰਢੇ ਤੱਕ ਲੈ ਕੇ ਜਾਂਦਾ ਹੈ। ਦਰਿਆ ਦੇ ਕੰਢੇ 'ਤੇ ਛੋਟੇ-ਛੋਟੇ ਪੱਥਰ ਅਤੇ ਰੇਤ ਇੱਕ ਪਤਲੀ ਪਰਤ ਹੈ, ਜਿਸ 'ਤੇ ਸੰਗਤ ਬੈਠ ਕੇ ਅਰਦਾਸ ਵੀ ਕਰਦੀ ਹੈ। ਗੁਰਦੁਆਰੇ ਦੇ ਲੰਗਰ ਹਾਲ ਵਿੱਚ ਸਵੇਰੇ 6 ਵਜੇ ਤੋਂ ਹੀ ਲੰਗਰ ਸ਼ੁਰੂ ਹੋ ਗਿਆ ਸੀ। ਲੇਕਿਨ ਹੁਣ ਤੁਹਾਡੇ ਮਨਾਂ ਵਿੱਚ ਵੀ ਸਵਾਲ ਹੋ ਸਕਦਾ ਹੈ ਕਿ ਉਸ ਦਿਨ ਅਚਾਨਕ ਕੀ ਹੋਇਆ ਕਿ ਹਰਮਨਪ੍ਰੀਤ ਪੂਰਾ ਕਿਵੇਂ ਹੋ ਗਿਆ ਸੀ। ਆਓ ਤੁਹਾਡੇ ਸਵਾਲ ਦਾ ਜਵਾਬ ਦਿੰਦੇ ਹਾਂ। ਥੋੜ੍ਹੇ ਸਮੇਂ ਦੇ ਵਿੱਚ ਪਿੱਛੇ ਆਓ ਉਸ ਦਿਨ ਵੱਲ, ਜਿਸ ਦਿਨ ਅੰਮ੍ਰਿਤਸਰ ਜਲੰਧਰ ਹਾਈਵੇ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ। ਹਰਮਨਪ੍ਰੀਤ ਸਕੂਲ ਬੱਸ ਦੀ ਅਗਲੀ ਸੀਟ 'ਤੇ ਬੈਠਾ ਸੀ। ਟਰੱਕ ਨਾਲ ਟੱਕਰ ਦੀ ਤਿੱਖੀ ਆਵਾਜ਼ ਨਾਲ ਬੱਸ ਦਾ ਅਗਲਾ ਹਿੱਸਾ ਚਕਨਾਚੂਰ ਹੋ ਗਿਆ ਅਤੇ ਹਰਮਨ ਨੂੰ ਇੱਕ ਜ਼ੋਰਦਾਰ ਝਟਕਾ ਲੱਗਿਆ। ਉਸ ਦਾ ਸਿਰ ਬੱਸ ਦੀ ਖਿੜਕੀ ਨਾਲ ਟਕਰਾਇਆ ਅਤੇ ਉਹ ਬੇਹੋਸ਼ ਹੋ ਗਿਆ। ਬੱਸ ਦੇ ਪਿਛਲੇ ਹਿੱਸੇ ਵਿੱਚ ਬੈਠੇ ਕੁਝ ਬੱਚਿਆਂ ਨੇ ਚੀਕਣਾ ਸ਼ੁਰੂ ਕਰ ਦਿੱਤਾ, ਪਰ ਹਰਮਨ ਦੀ ਸੀਟ 'ਤੇ ਖੂਨ ਦੀਆਂ ਛਿੱਟਾਂ ਦੇਖ ਕੇ ਸਾਰਿਆਂ ਨੇ ਸੋਚਿਆ ਕਿ ਉਹ ਪੂਰਾ ਹੋ ਗਿਆ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਹਾਦਸੇ ਦੀ ਜਗ੍ਹਾ 'ਤੇ ਸਭ ਤੋਂ ਪਹਿਲਾਂ ਇੱਕ ਸੰਗਤ ਦਾ ਸਮੂਹ ਪਹੁੰਚਿਆ, ਜੋ ਸ੍ਰੀ ਦਰਬਾਰ ਸਾਹਿਬ ਤੋਂ ਵਾਪਸ ਜਲੰਧਰ ਜਾ ਰਿਹਾ ਸੀ। ਇਸ ਸਮੂਹ ਦੀ ਅਗਵਾਈ ਕਰ ਰਿਹਾ ਸੀ ਸਰਦਾਰ ਅਵਤਾਰ ਸਿੰਘ, ਇੱਕ 55 ਸਾਲਾਂ ਦਾ ਸਿੱਖ, ਜੋ ਜਲੰਧਰ ਵਿੱਚ ਇੱਕ ਛੋਟਾ ਜਿਹਾ ਟਰਾਂਸਪੋਰਟ ਦਾ ਕਾਰੋਬਾਰ ਕਰਦਾ ਸੀ। ਅਵਤਾਰ ਸਿੰਘ ਨੇ ਬੱਸ ਦੇ ਟੁੱਟੇ ਹੋਏ ਸ਼ੀਸ਼ਿਆਂ ਵਿੱਚੋਂ ਬੱਚਿਆਂ ਨੂੰ ਬਾਹਰ ਕੱਢਣ ਵਿੱਚ ਮਦਦ ਸ਼ੁਰੂ ਕਰ ਦਿੱਤੀ। ਜਦੋਂ ਹਰਮਨ ਦੀ ਸੀਟ ਕੋਲ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇਹ ਬੱਚਾ ਬੇਹੋਸ਼ ਪਿਆ ਹੈ, ਪਰ ਉਸ ਦੀ ਸਾਹ ਹਜੇ ਵੀ ਚੱਲ ਰਹੀ ਹੈ। ਇਹ ਬੱਚਾ ਜਿਉਂਦਾ ਹੈ, ਅਵਤਾਰ ਸਿੰਘ ਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਉਹਨਾਂ ਨੇ ਹਰਮਨ ਨੂੰ ਬੱਸ ਵਿੱਚੋਂ ਬਾਹਰ ਕੱਢਿਆ ਅਤੇ ਆਪਣੀ ਜੀਪ ਵਿੱਚ ਲਿਟਾ ਕੇ ਸਾਨੂੰ ਇਸ ਨੂੰ ਜਲੰਧਰ ਦੇ ਹਸਪਤਾਲ ਲੈ ਕੇ ਜਾਣਾ ਚਾਹੀਦਾ ਹੈ। ਅਵਤਾਰ ਸਿੰਘ ਨੇ ਕਿਹਾ ਕਿ ਹਰਮਨ ਨੂੰ ਜਲੰਧਰ ਦੇ ਸੱਤਿਅਮ ਹਸਪਤਾਲ ਵਿੱਚ ਦਾਖਲ ਕੀਤਾ ਗਿਆ, ਜਿੱਥੇ ਸਿਰ 'ਤੇ ਡੂੰਘੀ ਸੱਟ ਲੱਗੀ ਹੋਈ ਸੀ ਅਤੇ ਉਸ ਦੀ ਖੱਬੀ ਬਾਂਹ ਵੀ ਟੁੱਟ ਗਈ ਸੀ। ਡਾਕਟਰਾਂ ਨੇ ਉਸ ਦਾ ਇਲਾਜ ਤਾਂ ਸ਼ੁਰੂ ਕੀਤਾ, ਪਰ ਜਦੋਂ ਹਰਮਨ ਨੂੰ ਹੋਸ਼ ਆਇਆ ਤੇ ਉਸ ਦੀ ਯਾਦਾਸ਼ਤ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਸੀ। "ਮੈਂ ਕੌਣ ਹਾਂ? ਮੇਰਾ ਨਾਮ ਕੀ ਹੈ?" ਉਹ ਡਾਕਟਰਾਂ ਨੂੰ ਵਾਰ-ਵਾਰ ਪੁੱਛਦਾ। ਡਾਕਟਰਾਂ ਨੇ ਅਵਤਾਰ ਸਿੰਘ ਨੂੰ ਦੱਸਿਆ ਕਿ ਇਹ ਬੱਚੇ ਨੂੰ ਟਰੌਮੈਟਿਕ ਬ੍ਰੇਨ ਇੰਜਰੀ ਹੋਈ ਹੈ। ਇਸ ਦੀ ਯਾਦਾਸ਼ਤ ਪੂਰੀ ਤਰ੍ਹਾਂ ਗਵਾਚ ਚੁੱਕੀ ਹੈ। ਸ਼ਾਇਦ ਇਹ ਆਰਜ਼ੀ ਹੋਵੇ।
ਪਰ ਸਾਨੂੰ ਪਤਾ ਨਹੀਂ ਇਸ ਨੂੰ ਆਪਣੀ ਪਹਿਚਾਣ ਕਦੋਂ ਤੱਕ ਯਾਦ ਆਵੇਗੀ। ਅਵਤਾਰ ਸਿੰਘ ਨੇ ਹਰਮਨ ਦੇ ਮਾਪਿਆਂ ਦੀ ਭਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਸਮੇਂ ਹਾਦਸੇ ਦੀ ਅਫਰਾ-ਤਫਰੀ ਵਿੱਚ ਕੋਈ ਸਹੀ ਜਾਣਕਾਰੀ ਨਹੀਂ ਮਿਲੀ। ਉਸ ਨੇ police ਨੂੰ ਦੱਸਿਆ, ਪਰ police ਨੇ ਵੀ ਕਹਿ ਦਿੱਤਾ ਕਿ ਇਸ ਬੱਚੇ ਦੀ ਪਹਿਚਾਣ ਨਹੀਂ ਹੋ ਸਕਦੀ। ਸ਼ਾਇਦ ਇਹ ਉਹਨਾਂ ਵਿੱਚੋਂ ਸੀ ਜਿਨ੍ਹਾਂ ਨੂੰ ਮਰਿਆ ਹੋਇਆ ਸਮਝ ਕੇ ਅਵਤਾਰ ਸਿੰਘ ਨੇ ਫੈਸਲਾ ਕੀਤਾ ਕਿ ਉਹ ਹਰਮਨ ਨੂੰ ਆਪਣੇ ਨਾਲ ਰੱਖੇਗਾ। ਮੈਂ ਇਸ ਬੱਚੇ ਨੂੰ ਆਪਣੇ ਪੁੱਤਰ ਵਾਂਗ ਪਾਲਾਂਗਾ। ਗੁਰੂ ਜੀ ਦੀ ਕਿਰਪਾ ਨਾਲ ਇਸ ਦੀ ਯਾਦਾਸ਼ਤ ਵਾਪਸ ਆ ਜਾਵੇਗੀ, ਉਸ ਨੇ ਆਪਣੇ ਦਿਲ ਨੂੰ ਸਮਝਾਇਆ। ਉਸ ਦੀ ਪਤਨੀ ਸਤਵੰਤ ਕੌਰ, ਜੋ ਕਿ ਇੱਕ ਦਿਲ ਦੀ ਮਰੀਜ਼ ਸੀ, ਉਸ ਨੇ ਵੀ ਇਸ ਬੱਚੇ ਨੂੰ ਵੇਖ ਕੇ ਪਿਆਰ ਕਰ ਲਿਆ। ਇਹ ਸਾਡੇ ਘਰ ਦੀ ਖੁਸ਼ੀ ਬਣੇਗਾ, ਉਸ ਨੇ ਕਿਹਾ ਕਿ ਆਪਣੀ ਕਮਜ਼ੋਰ ਆਵਾਜ਼ ਦੇ ਵਿੱਚ ਅਵਤਾਰ ਸਿੰਘ ਨੇ ਹਰਮਨ ਦਾ ਨਾਮ ਸਿਮਰਨਜੀਤ ਸਿੰਘ ਰੱਖ ਦਿੱਤਾ। ਹਰਮਨ ਦੀ ਦੇਖਭਾਲ ਸ਼ੁਰੂ ਕੀਤੀ। ਉਸ ਨੂੰ ਖਾਣਾ ਖਵਾਇਆ ਗਿਆ, ਉਸ ਦੀਆਂ ਦਵਾਈਆਂ ਦਿੱਤੀਆਂ ਗਈਆਂ ਅਤੇ ਟਰਾਂਸਪੋਰਟ ਕੰਪਨੀ ਵਿੱਚ ਛੋਟੇ-ਮੋਟੇ ਕੰਮ। ਪਰ ਹਰਮਨ ਦੀ ਯਾਦਾਸ਼ਤ ਅਜੇ ਵੀ ਖਤਮ ਸੀ। ਉਹ ਸਿਰਫ ਇੱਕ ਦੋ ਸ਼ਬਦਾਂ ਵਿੱਚ ਗੱਲ ਕਰਦਾ ਸੀ, ਮੈਂ ਭੁੱਖਾ ਹਾਂ, ਮੈਨੂੰ ਸੌਣ ਦਿਓ। ਇੱਕ ਦਿਨ ਅਵਤਾਰ ਸਿੰਘ ਨੇ ਆਪਣੇ ਸੰਗਤ ਸਾਥੀਆਂ ਨਾਲ ਗੱਲ ਕਰਦਿਆਂ ਕਿਹਾ ਕਿ ਮੈਂ ਇਸ ਬੱਚੇ ਨੂੰ ਸ੍ਰੀ ਕੀਰਤਪੁਰ ਸਾਹਿਬ ਲੈ ਕੇ ਜਾਣਾ ਚਾਹੁੰਦਾ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਅਰਦਾਸ ਕਰਾਂਗਾ, ਸ਼ਾਇਦ ਇਸ ਬੱਚੇ ਦਾ ਕੁਝ ਭਲਾ ਹੋ ਸਕੇ। ਸਤਵੰਤ ਕੌਰ ਨੇ ਸਹਿਮਤੀ ਜਤਾਈ, ਹਾਂ, ਗੁਰੂ ਜੀ ਦੀ ਭਗਤੀ ਨਾਲ ਇਸ ਦਾ ਕਲਿਆਣ ਹੋਵੇਗਾ। ਸਤਵੰਤ ਕੌਰ ਨੇ ਸਹਿਮਤੀ ਜਤਾਈ ਕਿ ਗੁਰੂ ਜੀ ਸਭ ਕੁਝ ਕਿਰਪਾ ਕਰਨਗੇ, ਇਸ ਦਾ ਕਲਿਆਣ ਜ਼ਰੂਰ ਹੋਵੇਗਾ। ਅਵਤਾਰ ਸਿੰਘ ਨੇ ਸਿਮਰਨ ਨੂੰ ਆਪਣੀ ਜੇਬ ਦੇ ਵਿੱਚ ਬਿਠਾਇਆ ਅਤੇ ਕੀਰਤਪੁਰ ਸਾਹਿਬ ਦੀ ਯਾਤਰਾ ਸ਼ੁਰੂ ਕਰ ਦਿੱਤੀ। ਰਸਤੇ ਦੇ ਵਿੱਚ ਸਿਮਰਨਜੀਤ ਨੇ ਵਾਰ-ਵਾਰ ਗੁਰਦੁਆਰੇ ਦੀਆਂ ਗਲੀਆਂ ਅਤੇ ਸਤਲੁਜ ਦਰਿਆ ਦੇ ਦ੍ਰਿਸ਼ ਨੂੰ ਚੁੱਪਚਾਪ ਦੇਖਿਆ। ਜਦੋਂ ਗੁਰਦੁਆਰਾ ਪਤਾਲਪੁਰ ਸਾਹਿਬ ਪਹੁੰਚੇ ਤਾਂ ਸਿਮਰਨਜੀਤ ਨੇ ਆਪਣੇ ਆਪ ਨੂੰ ਲੰਗਰ ਹਾਲ ਦੇ ਵਿੱਚ ਸੇਵਾ ਕਰਦਾ ਪਾਇਆ। ਉਸ ਨੇ ਪ੍ਰਸ਼ਾਦੇ ਵੰਡਣੇ ਸ਼ੁਰੂ ਕਰ ਦਿੱਤੇ, ਜਿਵੇਂ ਕੋਈ ਅੰਦਰੋਂ ਉਸ ਨੂੰ ਇਹ ਸੇਵਾ ਕਰਨ ਦੇ ਲਈ ਹੁਕਮ ਦੇ ਰਿਹਾ ਹੋਵੇ। ਅਵਤਾਰ ਸਿੰਘ ਨੇ ਇਸ ਨੂੰ ਦੇਖ ਕੇ ਸੋਚਿਆ, ਸ਼ਾਇਦ ਗੁਰੂ ਜੀ ਇਸ ਬੱਚੇ ਦੀ ਸੇਵਾ ਦੇ ਰਾਹ 'ਤੇ ਲੈ ਚੱਲੇ ਹਨ। ਸਿਮਰਨਜੀਤ ਲੰਗਰ ਹਾਲ ਦੇ ਵਿੱਚ ਰਹਿੰਦਾ ਅਤੇ ਸੇਵਾ ਕਰਦਾ। ਉਸ ਦੀ ਮਿੱਠੀ ਜਿਹੀ ਮੁਸਕਾਨ ਅਤੇ ਸੇਵਾ ਦਾ ਜਜ਼ਬਾ ਸੰਗਤ ਨੂੰ ਬੜਾ ਪ੍ਰਭਾਵਿਤ ਕਰਦਾ। ਉਸ ਨੇ ਆਪਣੀ ਯਾਦਾਸ਼ਤ ਨਾ ਹੋਣ ਦੇ ਬਾਵਜੂਦ ਵੀ ਗੁਰਮਤਿ ਦੇ ਸ਼ਬਦ ਸਿੱਖ ਲਏ ਅਤੇ ਸੰਗਤ ਉਸ ਨੂੰ ਲੰਗਰ ਦਾ ਬੱਚਾ ਕਹਿ ਕੇ ਬੜਾ ਹੀ ਪਿਆਰ ਕਰਨ ਲੱਗੀ। ਆਓ ਹੁਣ ਆਉਂਦੇ ਹਾਂ ਆਪਾਂ ਸਮੇਂ ਦੇ ਵਿੱਚ, ਜਦੋਂ ਅਮਰਜੀਤ ਆਪਣੇ ਬੱਚੇ ਦੇ ਅੰਤਿਮ ਸੰਸਕਾਰ ਤੋਂ ਬਾਅਦ ਇੱਥੇ ਫੁੱਲ ਲੈ ਕੇ ਆਈ। ਜਿਵੇਂ ਅਮਰਜੀਤ ਨੇ ਲੰਗਰ ਹਾਲ ਦੇ ਵਿੱਚ ਸਿਮਰਨਜੀਤ ਨੂੰ ਦੇਖਿਆ ਤਾਂ ਉਸ ਦਾ ਦਿਲ ਇੱਕ ਜ਼ੋਰਦਾਰ ਝਟਕੇ ਨਾਲ ਧੜਕਿਆ। ਹਰਮਨ, ਉਸ ਦੀ ਚੀਕ ਨਾਲ ਸਾਰਾ ਲੰਗਰ ਹਾਲ ਸੁੰਨ ਹੋ ਗਿਆ। ਉਸ ਦੀ ਥਾਲੀ ਡਿੱਗ ਪਈ ਅਤੇ ਸਿਮਰਨਜੀਤ ਵੱਲ ਦੌੜੀ, ਮੇਰਾ ਪੁੱਤ, ਤੂੰ ਜਿਉਂਦਾ ਹੈ? ਉਸ ਨੇ ਆਪਣੇ ਬੱਚੇ ਨੂੰ ਸੀਨੇ ਨਾਲ ਲਗਾਉਣ ਦੀ ਕੋਸ਼ਿਸ਼ ਕੀਤੀ। ਸਿਮਰਨਜੀਤ, ਜੋ ਆਪਣੀ ਪਹਿਚਾਣ ਤੱਕ ਨਹੀਂ ਜਾਣਦਾ ਸੀ, ਹੈਰਾਨ ਹੋ ਕੇ ਪਿੱਛੇ ਹਟਿਆ। ਬੀਬੀ, ਮੈਂ ਕੌਣ ਹਾਂ? ਮੇਰਾ ਨਾਮ ਤਾਂ ਸਿਮਰਨਜੀਤ ਹੈ, ਉਸ ਨੇ ਡਰਦੇ ਸ਼ੁਰੂ ਕਰ ਵਿੱਚ ਕਿਹਾ। ਅਮਰਜੀਤ ਦੀਆਂ ਅੱਖਾਂ ਵਿੱਚ ਅਸਲੀਅਤ ਦਾ ਹਨੇਰਾ ਛਾਇਆ ਹੋਇਆ ਸੀ।
ਮੇਰਾ ਹਰਮਨ ਹੈ, ਮੈਂ ਤੇਰੀ ਮਾਂ ਹਾਂ, ਉਸ ਨੇ ਚੀਕਦੇ ਹੋਏ ਕਿਹਾ, ਪਰ ਉਸ ਦਾ ਸਰੀਰ ਕੰਬ ਗਿਆ। ਜਸਵਿੰਦਰ ਅਤੇ ਸੁਰਿੰਦਰ ਨੇ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੇਹੋਸ਼ ਹੋ ਕੇ ਡਿੱਗ ਪਈ। ਸੰਗਤਾਂ ਵਿੱਚ ਅਫਰਾ-ਤਫਰੀ ਮਚ ਗਈ। ਇੱਕ ਸੇਵਾਦਾਰ ਜਲ ਲੈ ਕੇ ਆਇਆ। ਜਸਵਿੰਦਰ ਅਮਰਜੀਤ ਨੂੰ ਗੁਰਦੁਆਰੇ ਦੇ ਕਮਰੇ ਵਿੱਚ ਲੈ ਗਈ। ਜਦੋਂ ਅਮਰਜੀਤ ਨੂੰ ਹੋਸ਼ ਆਇਆ ਤਾਂ ਉਸ ਦੇ ਸਾਹਮਣੇ ਅਵਤਾਰ ਸਿੰਘ ਖੜ੍ਹਾ ਸੀ। ਉਸ ਨੇ ਸਾਰੀ ਕਹਾਣੀ ਸੁਣਾਈ। ਹਰਮਨ ਦੇ ਹਾਦਸੇ ਵਿੱਚ ਬਚਣਾ, ਇੱਕ ਯਾਦਾਸ਼ਤ ਗੁਆਚਣਾ, ਉਸ ਨੂੰ ਕੀਰਤਨਪੁਰ ਸਾਹਿਬ ਲੈ ਕੇ ਆਉਣਾ। ਮੈਂ ਇਸ ਬੱਚੇ ਨੂੰ ਆਪਣੇ ਨਾਲ ਰੱਖਿਆ ਹੈ, ਪਰ ਮੈਂ ਨਹੀਂ ਜਾਣਦਾ ਕਿ ਇਹ ਤੁਹਾਡਾ ਪੁੱਤਰ ਹੈ, ਅਵਤਾਰ ਸਿੰਘ ਨੇ ਕਿਹਾ। ਅਮਰਜੀਤ ਸਿੰਘ ਨੇ ਸਿਮਰਨਜੀਤ ਯਾਨੀ ਆਪਣੇ ਹਰਮਨ ਨੂੰ ਸੀਨੇ ਨਾਲ ਜਕੜ ਲਿਆ। ਮੇਰਾ ਲਾਡੋ, ਤੂੰ ਜਿਉਂਦਾ ਹੈ। ਗੁਰੂ ਜੀ ਨੇ ਤੈਨੂੰ ਸਾਡੇ ਕੋਲ ਵਾਪਸ ਭੇਜਿਆ ਹੈ। ਉਸ ਦੀਆਂ ਚੀਕਾਂ ਲੰਗਰ ਹਾਲ ਵਿੱਚ ਗੂੰਜ ਗਈਆਂ। ਸਿਮਰਨਜੀਤ ਨੇ ਅਜੇ ਵੀ ਉਸ ਨੂੰ ਪਛਾਣਿਆ ਨਹੀਂ, ਪਰ ਅਮਰਜੀਤ ਦੀ ਗੋਦ ਵਿੱਚ ਬੈਠ ਕੇ ਉਸਨੇ ਹੰਝੂਆਂ ਨੂੰ ਉਸ ਨੂੰ ਮਨ ਦੇ ਵਿੱਚ ਅਜੀਬ ਜਿਹਾ ਪ੍ਰਭਾਵ ਪਾਇਆ। ਪਰ ਅਮਰਜੀਤ ਦੀ ਗੋਦ ਵਿੱਚ ਬੈਠ ਕੇ ਉਸ ਦੇ ਹੰਝੂਆਂ ਨੇ ਉਸਦੇ ਮਨ ਵਿੱਚ ਕੁਝ ਅਜੀਬ ਐਦਾਂ ਦੀ ਹਲਚਲ ਪੈਦਾ ਕੀਤੀ। ਐਸੇ ਤਰ੍ਹਾਂ ਚਲੋ ਬੱਚੇ ਨੂੰ ਆਪਣੇ ਨਾਲ ਲੈ ਗਏ ਅਤੇ ਘਰ ਦੇ ਵਿੱਚ ਦੁਬਾਰਾ ਉਸ ਨਾਲ ਪਹਿਲਾਂ ਵਰਗਾ ਵਰਤਾਵ ਕਰਨ ਲੱਗੇ। ਆਪਣੇ ਪੁਰਾਣੇ ਘਰ ਨੂੰ ਦੇਖ ਕੇ, ਆਪਣੇ ਮਾਤਾ ਪਿਤਾ ਦੇ ਨਾਲ ਰਹਿ ਕੇ, ਆਪਣੇ ਬਚਪਨ ਦੇ ਉਹਨਾਂ ਸਾਥੀਆਂ ਨੂੰ ਜੋ ਹਾਦਸੇ ਦੇ ਵਿੱਚ ਬਚ ਗਏ ਸੀ, ਉਹਨਾਂ ਨਾਲ ਪੁਰਾਣੇ ਸਕੂਲ ਵਿੱਚ ਜਾ ਕੇ ਹੌਲੀ ਹੌਲੀ ਕਰਦਿਆਂ ਹਰਮਨ ਨੇ ਆਪਣਾ ਸਭ ਕੁਝ ਯਾਦ ਆ ਗਿਆ। ਆਪਣੇ ਪਰਿਵਾਰ ਦੇ ਨਾਲ ਵਧੀਆ ਰਹਿੰਦਾ ਹੈ। ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਨ। ਪਰਿਵਾਰ ਵਾਲੇ ਰੋਜ਼ ਉਸ ਨੂੰ ਪਹਿਲਾਂ ਤਰ੍ਹਾਂ ਗੁਰਦੁਆਰੇ ਲੈ ਕੇ ਜਾਂਦੇ ਹਨ ਅਤੇ ਉਸ ਨੂੰ ਸੇਵਾ ਦੇ ਵਿੱਚ ਹੱਥ ਵਟਾਉਣ ਲੱਗਦੇ ਹਨ। ਸ਼ਾਇਦ ਇਹ ਗੁਰੂ ਜੀ ਦੀ ਸੇਵਾ ਹੀ ਹੈ, ਇਹ ਗੁਰੂ ਦੀ ਸੇਵਾ ਦੀ ਸ਼ਕਤੀ ਹੈ, ਗੁਰੂ ਦੀ ਮਿਹਰ ਹੈ। ਜਿਵੇਂ ਲੰਮੇ ਸਮੇਂ ਬਾਅਦ ਇੱਕ ਮਰਿਆ ਸਮਝਿਆ ਜਾਣ ਵਾਲਾ ਬੱਚਾ ਅੱਜ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ ਜੋ ਕਿ ਉਹਨਾਂ ਦੇ ਸਾਹਮਣੇ ਜਿਉਂਦਾ ਜਾਗਦਾ ਖੜ੍ਹਾ ਹੈ। ਗੁਰੂ ਸਾਹਿਬ ਨੇ ਐਸੀ ਮਿਹਰ ਕੀਤੀ ਉਸ ਬੱਚੇ ਦੇ ਉੱਪਰ ਕਿ ਉਹ ਬੱਚਾ ਹੌਲੀ ਹੌਲੀ ਉਸ ਦੀ ਯਾਦਾਸ਼ਤ ਵਾਪਸ ਆਉਣ ਲੱਗੀ ਅਤੇ ਮੁੜ ਤੋਂ ਆਪਣੇ ਪਰਿਵਾਰ ਦੇ ਵਿੱਚ ਉਸੇ ਤਰੀਕੇ ਦੇ ਨਾਲ ਖੇਡਣ ਲੱਗਾ ਅਤੇ ਆਪਣੇ ਮਾਤਾ ਪਿਤਾ ਦੇ ਨਾਲ ਵੀ ਵਧੀਆ ਵਿਵਹਾਰ ਕਰਨ ਲੱਗਾ ਅਤੇ ਉਸਦੇ ਮਾਤਾ ਪਿਤਾ ਵੀ ਅੱਜ ਬਹੁਤ ਖੁਸ਼ ਸੀ ਕਿ ਗੁਰੂ ਜੀ ਜਦੋਂ ਵੀ ਕਰਦੇ ਨੇ, ਕੁਛ ਚੰਗਾ ਹੀ ਕਰਦੇ ਨੇ। ਸੋ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।